ਲਗਦਾ ਨਹੀਂ ਕਿਤੇ ਨੇ ਕਿਤੇ ਜਾ ਕੇ ਲੋਕ ਨਸ਼ੇ ਦੇ ਦਲਦਲ ਚ ਫਸੇ ਹੋਏ ਨੇ ਤੇ ਇੱਧਰ ਹੈ ਇੱਧਰਲੇ ਏਰੀਏ ਦੇ ਚਾਕੇ ਨਸ਼ਾ ਕਰਦੇ ਤੇ ਨਸ਼ੇ ਦੀ ਪੂਰਤੀ ਕਰ ਉਹ ਨਸ਼ਾ ਤਾਂ ਬਥੇਰਾ ਕੰਟਰੋਲ ਕਰੀ ਜਾਂਦੇ ਜਿਹੜਾ ਸਮਝਾਇਆ ਲੋਕਾਂ ਨੂੰ ਪਰ ਨਹੀਂ ਸਮਝ ਆਉਂਦੀ ਜੀ ਤੁਸੀਂ ਇੱਥੇ ਆਏ ਤੇ ਮੌਕੇ ਤੇ ਹੋਰ ਕੁਝ ਉਹਦੇ ਕੋਲ ਕੋਈ ਟੀਕਾ ਵਗੈਰਾ ਜਾਂ ਕੋਈ ਨਸ਼ਾ ਵਗੈਰਾ ਜਾਂ ਨਹੀਂ ਨਹੀਂ ਜਾਰੇ ਕਾਰਵਾਈ ਆਯੂਦੀ ਹੁੰਦੀ ਹੈ ਠਾਣੇ ਤੋਂ ਆਪਾਂ ਤਾਇੂ ਸਾਹਿਬ ਮਗਵਾ ਲਏ ਆ ਇਹ ਨਹੀਂ ਕਰਵੇਗਾ ਨਹੀਂ ਇਹ ਨਹੀਂ ਕਰ ਬੇ ਨਹੀਂ ਚੈੱਕ ਕਰਨਾ ਹੁੰਦਾ ਜੇਬਾਂ ਚ ਕੀ ਆ ਇੰਨੀ ਸਾਰੀ ਆਈਓ ਇਹ ਹੀ ਹੁੰਦੇ ਆ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਕਿ ਜਿਹੜੀ ਡੈੱਡ ਬੋਡੀ ਹੈਗੀ ਆ ਉਹ ਸਿਵ ਸਤਿ ਸ੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਅਮੇਜ਼ੀ ਟੀਵੀ ਸੋ ਗੱਲਬਾਤ ਕਰਦੇ ਆ ਇਸ ਟਾਈਮ ਲਾਈਨਾਂ ਦੇ ਕੋਲ ਹੁਸੈਨਪੁਰ ਦੇ ਕੋਲ ਪਹੁੰਚੇ ਤੇ ਇੱਥੇ ਪੁਲਿਸ ਪਹੁੰਚੀ ਇੱਥੇ ਪਹੁੰਚੀ ਮੌਕੇ ਦੇ ਗੱਲਬਾਤ ਕਰਦੇ ਹੈਗੇ ਆ ਕੈਮਰਾ ਪਰਸਨ ਕਹਿੰਦਾ ਜਰਾ ਆਪਾਂ ਗੱਲਬਾਤ ਕਰਕੇ ਤੇ ਇੱਕ ਪੁੱਛਦੇ ਆ ਕਿ ਪੂਰੀ ਜਾਣਕਾਰੀ ਕੀ ਹੋਈ ਹੈ ਤੇ ਆਪਣਾ ਕਰਦੇ ਗੱਲਬਾਤ ਪਤਾ ਲੱਗਿਆ ਕਿ ਕਿੱਥੋਂ ਹੈ ਕਿ ਪਹਿਲੇ ਦਾ ਕੋਈ ਕੋਈ ਜਾਣਕਾਰੀ ਮਿਲੀ ਤਾਂ ਕਿਸ ਕਰ ਰਹੇ ਦੇ ਦੇ ਕੀ ਇਹ ਨਹੀਂ ਹੋਇਆ ਕਿਦਾਂ ਤੁਹਾਨੂੰ ਕੁਝ ਮਾਰਿਆ ਇਸ ਤਰ੍ਹਾਂ ਲੱਗਾ ਦੇਖ ਕੇ ਬਰਨਿੰਗ ਇਸ ਤਰ੍ਹਾਂ ਉਹ ਨਸ਼ਾ ਨਸ਼ਾ ਕਰਾ ਰਿਹਾ ਹੈ ਹਮੇਸ਼ਾ ਕਿਤਨਾ ਹੈ ਕਿੰਨੀ ਦੇਰ ਦਾ ਪਿਆ ਹੋਇਆ ਹੈ ਕਿ ਕਦੀ ਸਾਨੂੰ ਹੁਣ ਇਤਰਾਮ ਲੇਕ ਕੰਟਰੋਲ ਨਹੀਂ ਨੇ ਪਤਾ ਲੱਗਿਆ ਕਿ ਕਿੰਨੀ ਦੇਰ ਦਾ ਪਿਆ ਹੋਇਆ ਸੀ ਜਾਂ ਇਧਰ ਮਾਰਾ ਮੋਟਾ ਇਹ ਚੀਜ਼ ਜਦੋਂ ਸਾਨੂੰ ਹੁਣ ਪੋਸਟਮਾਨਾਂ ਕੋਲ ਕਦੋਂ ਦਾ ਹੋਇਆ ਸਾਰਾ ਜਿੱਦਾਂ ਇਤਰਾਮ ਮਿਲਿਆ ਸੀ ਅੰਬੂਰਸ ਤੱਕ ਪਹੁੰਚ ਗਈ ਲੱਗਦਾ ਨਹੀਂ ਕਿਤੇ ਨੇ ਕਿਤੇ ਜਾ ਕੇ ਲੋਕ ਨਸ਼ੇ ਦੇ ਦਲਦਲ ਚ ਫਸੇ ਹੋਏ ਨੇ ਤੇ ਇੱਧਰ ਹੈ ਇੱਧਰ ਏਰੀਆ ਦੇ ਚਾਕੇ ਨਸ਼ਾ ਕਰਦੇ ਤੇ ਨਸ਼ੇ ਦੀ ਪੂਰਤੀ ਕਰ ਉਹ ਨਸ਼ਾ ਤਾਂ ਬਥੇਰਾ ਕੰਟਰੋਲ ਕਰੀ ਜਾਂਦਾ ਸਮਝਾਈ ਜਾਂਦੇ ਲੋਕਾਂ ਨੂੰ ਪਰ ਨਹੀਂ ਸਮਝ ਆਉਂਦੀ ਕਿ ਜੀ ਚਲੋ ਦੇਖ ਰਹੇ ਆ ਵੀ ਤੋ ਬੀਚ ਕਰ ਰਹੇ ਤੇ ਰਣ ਦੇ ਮੋਲਰ ਬੰਦੇ ਬੁਲਾਏ ਨੇ ਸਨਖਤ ਲਈ ਕਰਦੇ ਤੇ ਏਰੀਆ ਕਿਹੜਾ ਇਧਰ ਲਾ ਇਧਰ ਤੁਹਾਨੂੰ ਥਾਣਾ ਕਿਹੜਾ ਤੰਦ ਅਸੀਂ ਹੈਬੋਲ ਸਾਨੂੰ ਤੋਂ ਆਏ ਉਹਨੇ ਤੋਤੇ ਹੋਣੇ ਦੇ ਤੁਸੀਂ ਇਹਨੂੰ ਕਿੱਥੇ ਲੈ ਕੇ ਗਏ ਇਹਨੂੰ ਮੋਰਚੀ ਖਾਵਾਂਗੇ ਸਨਖਤ ਲਈ ਠੀਕ ਹੈ ਵਾਕਿਆ ਲਈ ਕਰ ਵੀ ਜੋ ਹੋਊਗੀ ਮੈਂ ਤੁਹਿਆਵਾਂਗੇ ਸੋ ਤਸਵੀਰ ਬਿਲਕੁਲ ਤੁਹਾਨੂੰ ਦਿਖਾ ਰਹੇ ਆ ਮੇਜੀ ਟੀਵੀ ਤੇ ਸੋ ਆਪਾਂ ਪੋਸਟ ਮਲਾਈ ਨੂੰ ਆਪਾਂ ਗੱਲਬਾਤ ਕੀਤੀ ਤੇ ਇਹਨਾਂ ਦਾ ਇਹ ਕਹਿਣਾ ਹੈਗਾ ਵਾ ਕਿ ਇੱਕ ਨਸ਼ੇ ਦੀ ਨਸ਼ੇ ਦੀ ਦਲਦਲ ਦੇ ਉੱਤੇ ਇਹ ਬੰਦਾ ਜੇ ਨਸ਼ਾ ਕੀਤਾ ਹੋਇਆ ਸੀ ਤੇ ਆਪਾਂ ਇਹਨੂੰ ਇਸ ਟਾਈਮ ਸਿਵਲ ਹਸਪਤਲ ਮੋਰਚੀ ਚ ਰੱਖਵਾ ਰੱਖਵਾਉਣ ਜਾ ਰਹੇ ਹੈਗੇ ਆ ਤੇ ਉਸ ਤੋਂ ਬਾਅਦ ਪੋਸਟਮਾਰਟਮ ਹੋਏਗਾ ਤਾਹੀਂ ਪਤਾ ਲੱਗੇਗਾ ਕਿ ਇਹਨੇ ਕੀ ਕੀਤਾ ਸੀ ਕੀ ਕੀਤਾ ਸੀ ਪਰ ਲੇਕਿਨ ਇਹਨਾਂ ਦਾ ਇਹ ਕਹਿਣਾ ਹੈਗਾ ਵਾ ਕਿ ਇਹ ਨਸ਼ਾ ਕੀਤਾ ਹੋਇਆ ਸੀ ਇਹਨਾਂ ਨੇ ਤੇ ਆਪਾਂ ਬਿਲਕੁਲ ਤੁਹਾਨੂੰ ਅਮੇਜ਼ਿੰਗ ਤਵੀਤ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜਾ ਇਹ ਜਿਹੜੀ ਜਗ੍ਹਾ ਹੈਗੀ ਐ ਜਦ ਮੈਂ ਕੈਮਰਾ ਪਰਸਨ ਕਹੂੰਗਾ ਜਿਹੜਾ ਕਿ ਮੇਰੇ ਕੋਲ ਤਾਂ ਕਾਹਨ ਇਹ ਜਗ੍ਹਾ ਹੈਗੀ ਐ ਜਿੱਥੇ ਜਿੱਥੇ ਉਹਨੇ ਮੋਟਰਸਾਈਕਲ ਕੈਮਰਾ ਪਰਸਨ ਕਹੂੰਗਾ ਜਿਹੜਾ ਮੇਰੇ ਨਜ਼ਦੀਕ ਤਾਂ ਕਾਹਨ ਜਰਾ ਕਿ ਆਹ ਜਗ੍ਹਾ ਸੀ ਇਹ ਜਗ੍ਹਾ ਸੀ ਥੋੜ ਕਿ ਇੱਥੇ ਆ ਜਗ੍ਹਾ ਦੇ ਉੱਤੇ ਉਹਦੀ ਬਾਡੀ ਪਈ ਸੀ ਤੇ ਉਹ ਬਾਈਕ ਪਿਆ ਹੋਇਆ ਵਾ ਤੇ ਥੋੜਾ ਨਜ਼ਦੀਕ ਆਣ ਕੈਮਰਾ ਪਰਸਨ ਕਹੋਗਾ ਜਰਾ ਇਹ ਗੱਡੀ ਆਈ ਹੈ ਸਵੇਦਨਾ ਦੀ ਗੱਡੀ ਆਈ ਹੈ ਤੇ ਸਵੇਦਨਾ ਦੀ ਗੱਡੀ ਬੜੇ ਟੰਗੇ ਕੰਮ ਕਰਦੇ ਹੈਗੇ ਨੇ ਤੇ ਕੈਮਰਾ ਪਰਸਨ ਕਹੋਗਾ ਜਰਾ ਹੋਰ ਵੀ ਜਰਾ ਆ ਕੇ ਜਿਹੜਾ ਉਹ ਲੜਕੇ ਦਾ ਜਿਹੜਾ ਜਿਹਨੇ ਨਸ਼ਾ ਕੀਤਾ ਹੋਇਆ ਸੀ ਉਹਦਾ ਬਾਈਕ ਇਹ ਪਿਆ ਹੋਇਆ ਵਾ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਹੁਸੈਨ ਪੁਏ ਲਾਈਨਾਂ ਦੇ ਨਾਲ ਦੀਆਂ ਕਿ ਜਿੱਥੇ ਕੀ ਕੈਮਰਾ ਬਸ ਗੰਗਾ ਕਿ ਉਹਦੇ ਅੰਦਰ ਚਾਬੀ ਵੀ ਪਈ ਹੋਈ ਹੈ ਕਿ ਚਾਬੀ ਵਿੱਚ ਲਗਾ ਕੇ ਇੱਕ ਨਸ਼ੇ ਦੀ ਪੂਰਤੀ ਲੈ ਕੇ ਉਹਨੇ ਨਸ਼ਾ ਕੀਤਾ ਗਿਆ ਸੀ ਆਪਾਂ ਹੋਰ ਵੀ ਜਾਣਕਾਰੀ ਲੈਣੇ ਆ ਕਿ ਜਦੋਂ ਥਾਣਾ ਹੈਬੋਵਾਲ ਦੇ ਮੁਲਾਜ਼ਮਾਂ ਨੂੰ ਪਤਾ ਲੱਗਿਆ ਕਿ ਇੱਥੇ ਡੈੱਡ ਬੋਡੀ ਪਈ ਹੋਈ ਹੈ ਕਿ ਨਸ਼ਾ ਨੇ ਕੀਤਾ ਹੋਇਆ ਤੇ ਉਸ ਤੋਂ ਪਹਿਲਾਂ ਜਿਹੜੇ ਪੀਸੀਆਰ ਇੱਥੇ ਗਸ਼ਤ ਕਰਦੀ ਹੈਗੀ ਹੈ ਤੇ ਪੀਸੀਆਰ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਉੱਥੇ ਗਸ਼ਤ ਕਰੀ ਸੀ ਤੇ ਕਿਤੇ ਨ ਕਿਤੇ ਜਾ ਕੇ ਗਸ਼ਤ ਕਰਦੇ ਕਰਦੇ ਉਹਨਾਂ ਨੂੰ ਇੱਥੇ ਡੈੱਡ ਬੋਡੀ ਮਿਲੀ ਹੈ ਤੇ ਥਾਣਾ ਹੈਬੋਵਾਲ ਦੀ ਇੱਥੇ ਪੁਲਿਸ ਪਹੁੰਚੀ ਹੋਏ ਔਰ ਪੀਸੀਆਰ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਸਰ ਤੁਸੀਂ ਇੱਥੇ ਰਾਉਂਡ ਲਗਾ ਰਹੇ ਸੀ ਤੇ ਕਿੰਨੇ ਲੋਕ ਸਾਨੂੰ ਕੰਟਰੋਲਰੋਂ ਤੋਂ ਮੈਸੇਜ ਆਇਆ ਜੀ ਅਜਾੜੀ ਕੰਟਰੋਲਰੋਂ ਵੀ ਕੰਟਰੋਲਰੋਂ ਤੋਂ ਮੈਸੇਜ ਆਦੀ ਆਪਾਂ ਕਿੰਨੇ ਦਾ ਟੈਂਸਕਲੋਂ ਤੋਂ ਬਾ ਹੁਣੇ ਕੱਦ ਆ ਹੁਣ ਤਾਦਾ ਪੋਣਾ ਘੰਟਾ ਪਹਿਲਾਂ ਹਾ ਜੀ ਜਦੋਂ ਤੁਸੀਂ ਇੱਥੇ ਆਏ ਤੇ ਮੌਕੇ ਤੇ ਹੋਰ ਕੁਝ ਉਹਦੇ ਕੋਲ ਕੋਈ ਟੀਕਾ ਵਗੈਰਾ ਜਾਂ ਕੋਈ ਨਸ਼ਾ ਆਗਾਰਾ ਜਾਂ ਨਹੀਂ ਨਹੀਂ ਝਾਰੀ ਕਾਰਵਾਈ ਆਯੋਦੀ ਹੁੰਦੀ ਹੈ ਥਾਣੇ ਤੋਂ ਆਪਾਂ ਤਾਇੂ ਸਾਹਿਬ ਮੰਗਾ ਲਏ ਆ ਇਹ ਨਹੀਂ ਕਰਵੇਗਾ ਨਹੀਂ ਇਹਨਾਂ ਨੇ ਕਰ ਬੇ ਨਹੀਂ ਚੈੱਕ ਕਰਨਾ ਹੁੰਦਾ ਜੇਬਾਂ 'ਚ ਕੀ ਆ ਇੰਨੀ ਸਾਰੀ ਆਈਓ ਇਹ ਹੀ ਹੁੰਦੇ ਆ ਇਨਵੈਸਟੀਗੇਸ਼ਨ ਅਫਸਰ ਇਹ ਹੀ ਹੁੰਦੇ ਆ ਇਹ ਨਹੀਂ ਕਰਨੇ ਕਰਨੇ ਕਿਤੇ ਹੁਣ ਦੇ ਜਿਸ ਵਲ ਤੁਸੀਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਇਹ ਇਹਦੀ ਜਿਹੜਾ ਨਹੀਂ ਨਹੀਂ ਇਹਨਾਂ ਨੇ ਕੀਤੀ ਹੈ ਤੇ ਜੇਬਾਂ ਵਿੱਚ ਕੁਝ ਮਿਲਿਆ ਨਹੀਂ ਇਹਨਾਂ ਨੇ ਕੀਤੀ ਸਾਰੇ ਇਹਨਾਂ ਨੂੰ ਪਤਾ ਨਹੀਂ ਨਹੀਂ ਕੁਝ ਨਹੀਂ ਮਿਲਿਆ ਸੋ ਗੱਲਬਾਤ ਕੀਤੀ ਹੈ ਤੇ ਪੀਸੀਆਰ ਇੱਥੇ ਗਸ਼ਤ ਕਰ ਰਹੀ ਸੀ ਇਹਨਾਂ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਤੇ ਬਾਕੀ ਦੀ ਜਿਹੜੀ ਜਾਣਕਾਰੀ ਪੂਰੀ ਹੋਏਗੀ ਉਹ ਥਾਣਾ ਹੈਬੋ ਵਾਲ ਦੇ ਕਰਨਗੇ ਜਿਹੜਾ ਮੋਟਰਸਾਈਕਲ ਵੀ ਮਿਲਿਆ ਹੈਗਾ ਵਾ ਉਹ ਪੂਰੀ ਇਹ ਕਰਨਗੇ ਔਰ ਸਵੇਦਨਾ ਵਾਲੇ ਜਿਹੜੀ ਹੈ ਟੀਮ ਇੱਥੇ ਪਹੁੰਚੀ ਹੋਈ ਹੈ ਉਹ ਗੱਡੀ ਲੈ ਕੇ ਬਿਲਕੁਲ ਜਾ ਰਹੀ ਹੈ ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਕਿ ਜਿਹੜੀ ਡੈੱਡ ਬੋਡੀ ਹੈਗੀ ਹੈ ਉਹ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈਗੀ ਆ ਤੇ ਹੋਰ ਵੀ ਅਪਡੇਟਸ ਆ ਕੇ ਤੁਹਾਨੂੰ ਦਿਖਾਉਂਦੇ ਰਾਵਾਂਗੇ